ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਹੈ ਸਾਰਾ ਬਿਲਕੁਲ ਨਵਾਂ ਖਰੀਦਿਆ ਹੋਇਆ। LED ਹੈ ਜੀ, 55 ਇੰਚੀ ਫਰਿੱਜ ਹੈ, AC ਆ 5 ਸਟਾਰ ਤੇ ਬੈੱਡ ਨੇ। ਸਾਰਾ ਸਮਾਨ ਜਿੰਨਾ ਕੋਠੀ ਦੇ ਵਿੱਚ ਹੈਗਾਗਾ ਮਾਲਕ ਨੇ ਸਾਰਾ ਕੁਝ ਨਾਲ ਦੇਣਾ। ਮਾਲਕ ਆਪ ਤਾਂ ਬਾਹਰ ਗਏ ਹੋਏ ਨੇ, ਜਿੰਨਾ ਪਰਿਵਾਰ ਇੱਥੇ ਰਹਿੰਦਾ ਸੀਗਾ ਉਹਨਾਂ ਨੇ ਵੀ ਬਾਹਰ ਜਾਣਾ, ਤਾਂ ਕਰਕੇ ਕੋਠੀ ਤੇ ਕੋਠੀ ਦਾ ਸਾਰਾ ਸਮਾਨ ਮਾਲਕ ਨੇ ਵੇਚਣਾ ਹੈਗਾ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਇੰਨੇ ਘੱਟ ਰੇਟ ਵਿੱਚ ਮਾਲਕ ਨੇ ਕੋਠੀ ਵੇਚਣੀ ਹੈ। ਜੇ ਇੱਕ ਵਾਰੀ ਇਹ ਕੋਠੀ ਹੱਥ ਵਿੱਚੋਂ ਲੰਘ ਗਈ ਫਿਰ ਸਾਰੀ ਉਮਰ ਪਛਤਾਵਾ ਰਹੂਗਾ ਵੀ ਕਾਸ਼ ਜੇ ਕੋਠੀ ਖਰੀਦ ਲੈਂਦੇ ਤਾਂ ਗੱਲ ਬਣ ਜਾਣੀ ਸੀ। ਬਾਕੀ ਆਪਾਂ ਗੱਲਬਾਤ ਸਾਰੀ ਕਰਦੇ ਹਾਂ, ਵੀਡੀਓ 'ਚ ਮਾਲਕ ਦਾ ਨੰਬਰ ਸਾਰਾ ਕੁਝ ਤੁਹਾਨੂੰ ਮਿਲ ਜਾਊਗਾ। ਇੱਕ ਵਾਰੀ ਪਹਿਲਾਂ ਕੋਠੀ ਦੀ ਵੀਡੀਓ ਚੈੱਕ ਕਰੋ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਤੇ ਤੁਹਾਨੂੰ ਮੈਂ ਦੱਸ ਦਿੰਦਾ ਜੀ, ਕੋਠੀ ਬਣੀ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਜਮਾ ਨਵੀਂ ਕੋਠੀ ਹੈ ਜੀ ਤੇ ਸਾਰਾ ਕੰਮ ਮਾਲਕ ਨੇ A to Z ਕਰਵਾਇਆ ਹੋਇਆ। ਐ ਨਹੀਂ ਹੈਗਾ ਵੀ ਖਰੀਦਣ ਤੋਂ ਬਾਅਦ ਇੱਕ ਵੀ ਕੰਮ ਕਰਵਾਉਣਾ ਪਵੇ। ਬਾਹਰ ਜਿੰਨਾ ਏਰੀਆ ਆਪਾਂ ਨੂੰ ਮਿਲੂਗਾ ਸਾਰੇ ਦੇ ਵਿੱਚ ਮਾਲਕ ਨੇ ਟਾਈਲਾਂ ਲਵਾਈਆਂ ਹੋਈਆਂ, ਇੱਕ ਪਾਸੇ ਸੀਮੈਂਟਡ ਫਰਸ਼ ਲੱਗਿਆ ਹੋਇਆ ਜੀ ਤੇ ਪੌਦੇ ਪਾਦੇ ਵੀ ਇਹਨਾਂ ਨੇ ਇੱਕ ਪਾਸੇ ਲਾ ਰੱਖਿਆ, ਗਾਰਡਨ ਏਰੀਆ ਇਹਨਾਂ ਨੇ ਬਣਾਇਆ ਹੋਇਆ ਤੇ ਸਾਰਾ ਕੁਝ ਵਧੀਆ ਜੀ। ਡਬਲ ਪੱਲੇ ਆਪਾਂ ਨੂੰ ਮਿਲ ਜਾਣਗੇ, ਖੁੱਲੀ ਡੁੱਲੀ ਲੋਬੀ ਦੇਖਣ ਨੂੰ ਮਿਲ ਜੂਗੀ, ਕਿਚਨ ਪੂਰਾ ਸੋਹਣਾ ਤਿਆਰ ਆਪਾਂ ਨੂੰ ਮਿਲ ਜੂਗਾ। ਸਾਰਾ ਲੱਕੜ ਦਾ ਕੰਮ ਮਾਲਕ ਨੇ ਕਰਵਾ ਰੱਖਿਆ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜੀ। ਮਾਲਕ ਨੇ ਵੀਡੀਓ ਵੀ ਪੂਰੀ ਵਧੀਆ ਬਣਾ ਕੇ ਭੇਜੀ ਆ। ਬਾਕੀ ਤੁਸੀਂ ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਹੈ ਨਾਲ ਦੀ ਨਾਲ ਦੇਖਦੇ ਜਾਇਓ ਜੀ, ਜਿਵੇਂ ਕਿ ਬੈੱਡ ਹੋ ਗਈ ਤੇ ਜੋ ਵੀ ਕੁਛ ਹੈ ਜੀ ਸਾਰਾ ਕੁਛ ਮਾਲਕ ਨੇ ਸੇਲ ਕਰਨਾ ਹੈ। ਬਿਲਕੁਲ ਨਵਾਂ AC ਲੱਗਿਆ ਹੋਇਆ, ਇੱਕ ਸੈਮਸੰਗ ਦਾ ਫਰਿੱਜ ਹੈ ਜੀ, 55 ਇੰਚੀ LCD ਲੱਗੀ ਹੋਈ ਹੈ। ਬਾਕੀ ਤੁਸੀਂ ਆਪ ਵੀਡੀਓ 'ਚ ਸਾਰਾ ਕੁਛ ਹੀ ਦੇਖ ਲਿਓ ਜੀ। ਮਾਲਕ ਨੇ ਸਾਰਾ ਕੁਛ ਨਾਲ ਹੀ ਦੇਣਾ ਹੈ। ਬਹੁਤ ਵਧੀਆ ਰੇਟ ਮਾਲਕ ਨੇ ਲਾ ਕੇ ਭੇਜਿਆ ਗਾ ਤੇ ਸਾਰਾ ਕੰਮ ਆਪਾਂ ਨੂੰ ਕੰਪਲੀਟ ਮਿਲੂਗਾ ਕੋਠੀ ਦਾ। ਜਿਵੇਂ ਕਿ ਥੱਲੇ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਸਾਰੇ ਕਿਤੇ ਟਾਈਲਸ ਲੱਗੀਆਂ ਹੋਈਆਂ ਮਿਲ ਜਾਣਗੀਆਂ ਜੀ। ਆਹ ਜਿਹੜਾ ਬੈੱਡਰੂਮ ਹੈ ਇਹਦੇ ਬੈਕ ਸਾਈਡ ਆਪਾਂ ਨੂੰ ਇੱਕ ਪਾਸੇ ਤਾਂ ਕਾਫੀ ਸਪੇਸ ਮਿਲ ਜੂਗੀ ਤੇ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਦੇਖਣ ਨੂੰ ਮਿਲੂਗਾ। ਮਾਲਕ ਕਹਿੰਦੇ ਨੇ ਵੀ ਜੈਗੁਆਰ ਦੀ ਫਿਟਿੰਗ ਹੋਈ ਹੈ ਸਾਰੀ, ਜਿੰਨਾ ਸਮਾਨ ਲੱਗਿਆ ਹੋਇਆ ਪੂਰਾ ਹੈਵੀ ਕੁਆਲਿਟੀ ਦਾ ਲੱਗਿਆ ਹੋਇਆ, ਪੂਰੀ ਵਧੀਆ ਕੰਪਨੀ ਦਾ। ਬਾਕੀ ਤੁਸੀਂ ਸਾਰਾ ਕੁਝ ਵੀਡੀਓ 'ਚ ਦੇਖ ਰਹੇ ਹੋ ਜੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ 6 ਬਿਸਵੇ ਮਾਲਕ ਨੇ ਥਾਂ ਦੱਸੀ ਹੈ, ਟੋਟਲ ਥਾਂ ਹੈਗੀ ਹੈ 6 ਬਿਸਵੇ ਤੇ ਰੇਟ ਬਹੁਤ ਜਾਇਜ਼ ਇਹਨਾਂ ਨੇ ਕਿਹਾ ਸੀ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਬਾਕੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਨਾਲ ਦੀ ਨਾਲ ਲਾਈਕ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਹੈ। ਤੁਹਾਨੂੰ ਵੀਡੀਓ ਪਸੰਦ ਆ ਗਈ ਜੀ, ਮੈਨੂੰ ਪੱਕਾ ਪਤਾ ਹੈ, ਮੈਂ ਗਰੰਟੀ ਲੈਣਾ ਜੀ, ਕਿਉਂਕਿ ਕੋਠੀ ਬਹੁਤ ਸੋਹਣੀ ਹੈ। ਬਾਕੀ ਤੁਸੀਂ ਆਪ ਚੈੱਕ ਕਰੋ ਜੀ, ਪੌੜੀਆਂ ਦੇ ਥੱਲੇ ਵੀ ਸਾਰਾ ਫਰਨੀਚਰ ਦਾ ਕੰਮ ਕਰਵਾ ਰੱਖਿਆ। ਜਿਹੜਾ ਬਾਥਰੂਮ ਬਣਿਆ ਹੋਇਆ ਤੁਸੀਂ ਚੈੱਕ ਕਰੋ ਜੀ, ਲੋਬੀ ਦਾ ਮੇਨ ਜਿਹੜਾ ਬਾਥਰੂਮ ਹੈ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਤੇ ਸਾਰਾ ਜਿੰਨਾ ਕੰਮ ਹੋਇਆ ਇੱਕ ਨੰਬਰ ਹੋਇਆਗਾ। ਬਾਕੀ ਪੌੜੀਆਂ ਤੁਸੀਂ ਚੈੱਕ ਕਰੋ ਜੀ, ਉੱਪਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ, ਉੱਪਰ ਦੀ ਗੱਲਬਾਤ ਵੀ ਤੁਹਾਨੂੰ ਦਿਖਾਉਣਾ ਜੀ। ਪੌੜੀਆਂ ਤੇ ਵੀ ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਜਿਹੜੀ ਪੌੜੀ ਵਾਲੀ ਮੋਂਟੀ ਹੈ ਉਹ ਵੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲ ਜਾਊਗੀ ਤੇ ਛੱਤ ਸਾਰੀ ਮਾਲਕ ਨੇ ਪੱਕੀ ਕਰਵਾਈ ਹੋਈ ਹੈ। ਆਸੇ-ਪਾਸੇ ਦੇ ਏਰੀਆ ਦੀ ਗੱਲ ਕਰੀਏ, ਪੂਰਾ ਵਧੀਆ ਆਪਾਂ ਨੂੰ ਆਸੇ-ਪਾਸੇ ਦਾ ਏਰੀਆ ਮਿਲ ਜੂਗਾ ਜੀ ਤੇ ਰਿਹਾਇਸ਼ੀ ਏਰੀਆ ਦੇ ਵਿੱਚ ਕੋਠੀ ਇਹ ਬਣੀ ਹੋਈ ਹੈ। ਬਾਕੀ ਉੱਪਰ ਆਪਾਂ ਨੂੰ ਇੱਕ ਵਾਸ਼ ਬੇਸਿਨ ਮਿਲ ਜੂਗਾ ਤੇ ਜਿਹੜੀ ਪਾਣੀ ਵਾਲੀ ਟੈਂਕੀ ਹੈ ਜੀ, ਉਹ ਵੀ ਕਵਰ ਕੀਤੀ ਹੋਈ ਹੈ ਤਾਂ ਕਿ ਧੁੱਪ ਵਗੈਰਾ ਨਾ ਲੱਗੇ, ਕਿਉਂਕਿ ਧੁੱਪ ਕਰਕੇ ਟੈਂਕੀਆਂ ਜਿਹੜੀਆਂ ਹੁੰਦੀਆਂ ਸੀ ਖਰਾਬ ਹੋ ਜਾਂਦੀਆਂ। ਬਾਕੀ ਗਰਮੀਆਂ ਦੇ ਵਿੱਚ ਪਾਣੀ ਵੀ ਗਰਮ ਹੁੰਦਾ ਰਹਿੰਦਾ ਗਾ। ਇਹਨਾਂ ਨੇ ਜਿੰਨਾ ਕੰਮ ਕਰਵਾਇਆ ਹੋਇਆ, ਇੱਕ ਨੰਬਰ ਕਰਵਾਇਆ ਹੋਇਆ ਸੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ। ਬਾਕੀ ਜਿੰਨਾ ਸਮਾਨ ਮਾਲਕ ਨੇ ਨਾਲ ਦੇਣਾਗਾ, ਇਹਨਾਂ ਨੇ ਡਿਮਾਂਡ ਕੀਤੀ ਹੈ ਕੋਠੀ ਦੀ 25 ਲੱਖ ਰੁਪਈਆ ਚ। 25 ਲੱਖ ਦੇ ਵਿੱਚ ਇਹਨਾਂ ਨੇ ਕੋਠੀ ਵੀ ਸੇਲ ਕਰਨੀ ਹੈ। ਕੋਠੀ ਦੇ ਵਿੱਚ ਜਿੰਨਾ ਸਮਾਨ ਤੁਸੀਂ ਦੇਖਿਆ ਜਾਂ ਮੈਂ ਵੀਡੀਓ 'ਚ ਤੁਹਾਨੂੰ ਦੱਸਿਆ ਸੀ, ਸਾਰਾ ਕੁਝ ਮਾਲਕ ਨੇ ਸੇਲ ਕਰਨਾਗਾ 25 ਲੱਖ ਦੇ ਵਿੱਚ। ਬਾਕੀ 25 ਲੱਖ ਰੁਪਏ ਡਿਮਾਂਡ ਜਿਹੜੀ ਤੁਹਾਨੂੰ ਮੈਂ ਦੱਸੀ ਹੈ, ਕਿਵੇਂ ਦੀ ਲੱਗੀ ਸੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਬਾਕੀ ਫਿਲਟਰ ਲੱਗਿਆ ਹੋਇਆ ਸੀ, ਪਾਣੀ ਵਾਲਾ ਜਿਹੜਾ ਆਰਓ ਲੱਗਿਆ ਹੁੰਦਾ ਸੀ, ਉਹ ਵੀ ਇਹਨਾਂ ਨੇ ਸੇਲ ਕਰਨਾ, ਇਨਵਰਟਰ ਸੇਲ ਕਰਨਾ ਜੀ ਤੇ ਸੈਮਸੰਗ ਦਾ ਫਰਿੱਜ ਹੈ, ਉਹ ਵੀ ਨਾਲ ਹੀ ਦੇਣਾ। AC ਡੇਕਨ ਦਾ ਲੱਗਿਆ ਹੋਇਆ ਸੀ 5 ਸਟਾਰ, ਉਹ ਵੀ ਨਾਲ ਹੀ ਦੇਣਾ। ਬਾਕੀ ਤੁਸੀਂ ਸਾਰਾ ਕੁਝ ਦੇਖ ਲਿਆ ਸੀ। ਕੈਮਰੇ ਵੀ ਲੱਗੇ ਹੋਏ ਨੇ, ਉਹ ਵੀ ਇਹਨਾਂ ਨੇ ਨਾਲ ਹੀ ਦੇਣੇ ਨੇ। ਮੋਟਰ ਲੱਗੀ ਹੋਈ ਹੈ ਜੀ ਪਾਣੀ ਵਾਲੀ, ਪਾਣੀ ਪੂਰਾ ਵਧੀਆ ਹੈ। ਬਾਕਸ ਬੈੱਡ ਵੱਡੇ ਬਣੇ ਹੋਏ ਨੇ, ਉਹ ਵੀ ਨਾਲ ਹੀ ਦੇਣੇ ਆ। ਬਾਕੀ 25 ਲੱਖ ਰੁਪਇਆ ਇਹਨਾਂ ਨੇ ਇੱਕ ਵਾਰੀ ਡਿਮਾਂਡ ਕੀਤੀ ਹੈ, ਕੋਈ ਫਿਕਸ ਇਹਨਾਂ ਨੇ ਨਹੀਂ ਕਿਹਾ ਜੀ। ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਕੋਠੀ ਵੀ ਪਸੰਦ ਆਊਗੀ। ਇਸ ਕੋਠੀ ਦਾ ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। 6 ਬਿਸਵੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ। ਵੀਡੀਓ ਮਾਲਕ ਨੇ ਜਿਹੜੀ ਆਪਣੇ ਕੋਲੇ ਬਣਾ ਕੇ ਭੇਜੀ ਹੈ, ਉਹ ਤੁਸੀਂ ਦੇਖ ਲਈ ਸੀ। ਮਾਲਕ ਵੀਰ ਨੇ ਆਪਣੇ ਕੋਲੇ ਜਿਹੜੀ ਵੀਡੀਓ ਬਣਾ ਕੇ ਭੇਜੀ ਹੈ, ਬਹੁਤ ਵਧੀਆ ਵੀਡੀਓ ਬਣਾ ਕੇ ਆਪਣੇ ਕੋਲੇ ਭੇਜੀ ਹੈ। ਸਾਰਾ ਕੁਝ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਦਿਖਾਇਆ ਜੀ, ਕੋਠੀ ਦਾ ਕੱਲਾ ਕੱਲਾ ਕੋਨਾ। ਤੇ ਜਿੰਨਾ ਕੰਮ ਤੁਸੀਂ ਦੇਖਿਆ, ਜਿਵੇਂ ਕਿ ਜੋੜੀਆਂ ਦਾ ਕੰਮ ਦੇਖਿਆ ਸੀ ਤੇ ਰੰਗ ਦਾ ਕੰਮ ਦੇਖਿਆ, ਟਾਈਲਾਂ ਦਾ ਕੰਮ ਵੀ ਤੁਸੀਂ ਸਾਰਾ ਦੇਖ ਲਿਆ, ਫਰਨੀਚਰ ਦਾ ਕੰਮ ਟੋਟਲ ਹੋਇਆ, ਵਾਸ਼ ਬੇਸਿਨ ਜਿਹੜੇ ਅੱਜ ਕੱਲ੍ਹ ਚੋਰਸ ਦਰਾਜ਼ ਵਾਲੇ ਲੱਗਦੇ ਆ, ਉਹ ਲਾਏ ਹੋਏ ਨੇ। ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾਇਆ ਹੋਇਆ। ਡਰਾਇੰਗ ਰੂਮ ਪੂਰਾ ਵਧੀਆ ਬਣਿਆ ਹੋਇਆ ਸੀ ਤੇ ਹਰ ਇੱਕ ਜਿਹੜੀ ਚੀਜ਼ ਹੈ ਮਾਲਕ ਨੇ ਵਧੀਆ ਢੰਗ ਨਾਲ ਤਿਆਰ ਕਰਵਾਈ ਹੋਈ ਹੈ। ਰੇਟ ਕੋਈ ਜ਼ਿਆਦਾ ਨਹੀਂ ਮਾਲਕ ਨੇ ਲਾ ਕੇ ਭੇਜਿਆ। ਤੁਹਾਨੂੰ ਵੀ ਰੇਟ ਠੀਕ ਲੱਗਿਆ ਹੋਊਗਾ ਮੈਂ ਉਮੀਦ ਕਰਦਾ ਸੀ ਤੇ ਮੈਂ ਉਮੀਦ ਕਰਦਾ ਵੀਡੀਓ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਵੀਡੀਓ ਪਸੰਦ ਆਈ ਹੈ ਤਾਂ ਥੱਲੇ ਆਪਣੇ ਚੈਨਲ ਦਾ ਇੱਕ Subscribe ਦਾ ਬਟਨ ਦੇਖਣ ਨੂੰ ਮਿਲੂਗਾ ਤੁਹਾਨੂੰ ਚਿੱਟੇ ਜਿਹੇ ਰੰਗ ਦਾ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ, ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਘਰ ਦੀ ਵੀਡੀਓ, ਕੋਠੀ ਦੀ, ਮਕਾਨ ਦੀ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਲਾ ਦਾਂਗੇ ਜੀ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਇੱਦਾਂ ਦਾ ਆਪਣਾ ਕੁਝ ਨਹੀਂ ਹੁੰਦਾ ਜੀ। ਬਾਕੀ ਤੁਹਾਨੂੰ ਏਰੀਆ ਪਤਾ ਲੱਗ ਗਿਆ ਹੋਊਗਾ ਜੀ, ਆਪਾਂ ਸਕਰੀਨ ਤੇ ਕਈ ਵਾਰੀ ਲਿਖ ਕੇ ਲਾਤਾ ਸੀਗਾ। ਇਹਨਾਂ ਦਾ ਮੁੱਲਾ ਬਾਧਾ ਏਰੀਆ ਕਾ, ਮੁੱਲਾ ਬਾਧਾ ਏਰੀਆ ਇਹਨਾਂ ਦਾ ਮਲੇਰਕੋਟਲੇ ਲਾਗੇ ਪੈ ਜਾਂਦਾ। ਮਲੇਰਕੋਟਲਾ ਇਹਨਾਂ ਨੂੰ ਡਿਸਟ੍ਰਿਕਟ ਲੱਗਦੀ ਹੈ ਜੀ ਤੇ ਨੀਅਰ ਸਿਟੀ ਅਮਰਗੜ੍ਹ ਹੈ ਜੀ। ਅਮਰਗੜ੍ਹ ਦੇ ਨਜ਼ਦੀਕ ਇਹਨਾਂ ਦਾ ਪਿੰਡ ਹੈਗਾ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ। ਬਾਕੀ ਜੇ ਇੱਕ ਵਾਰੀ ਕੋਠੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਛੇਤੀ ਤੋਂ ਛੇਤੀ ਵਗ ਜਾਓ ਜੀ, ਕਿਉਂਕਿ ਇਹ ਜਿਹੜੀ ਕੋਠੀ ਹੈ ਜਲਦੀ ਤੋਂ ਜਲਦੀ ਸੇਲ ਹੋ ਜਾਣੀ ਹੈ ਜੀ, ਕਿਉਂਕਿ ਰੇਟ ਘੱਟ ਹੈ, ਕੋਠੀ ਵਧੀਆ ਬਣੀ ਹੋਈ ਹੈ। ਤੇ ਜਿਹਨੂੰ ਵੀ ਪਸੰਦ ਆਉਂਦੀ ਹੈ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ, ਜਦੋਂ ਫੋਨ ਤੇ ਗੱਲਬਾਤ ਹੋ ਗਈ ਉਹ ਤੋਂ ਬਾਅਦ ਜਾ ਕੇ ਦੇਖ ਲਿਓ ਜੀ। ਮਾਲਕ ਦੇ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦਿੱਤੇ ਸੀਗੇ, ਦੋ ਨੰਬਰ ਮਾਲਕ ਨੇ ਕਨਫਰਮ ਕਰਵਾਏ ਆ ਜੀ, 9856900837, ਦੂਜਾ ਨੰਬਰ 97818 80017। ਕਿਸੇ ਵੀ ਨੰਬਰ ਤੇ ਫੋਨ ਕਰ ਸਕਦੇ ਹੋ, ਗੱਲਬਾਤ ਤੁਹਾਡੀ ਹੋ ਜੂਗੀ, ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਜਰੂਰ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਚੈਨਲ ਨੂੰ Subscribe ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ ਹੁਣੇ Subscribe ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਜਿਨ੍ਹਾਂ ਨੇ ਪਹਿਲਾਂ ਤੋਂ ਕਰਕੇ ਰੱਖਿਆ ਹੋਇਆ ਤੁਹਾਡਾ ਵੀ ਸਾਰਿਆਂ ਦਾ ਸ਼ੁਕਰੀਆ ਜੀ। ਬਾਕੀ ਜੇ ਤੁਸੀਂ ਐਡ ਕਰਵਾਉਣੀ ਹੈ ਜੀ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ 7380 ਪੂਰਾ 26173, ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਭੇਜ ਦਿਓ ਜੇ ਕਿਸੇ ਨੇ ਕੋਠੀ, ਘਰ, ਮਕਾਨ ਕੁਝ ਵੀ ਵੇਚਣਾ, ਠੀਕ ਹੈ ਜੀ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ। ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੇਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।